ਸਿੱਧੂ ਨਾਲ ਆਪਾਂ ਜਦੋਂ ਜੀਂਦੇ ਸੀਗੇ, ਅਸੀਂ ਵੀ ਬਥੇਰਾ ਲੜੇ ਉਹਨਾਂ ਨਾਲ, ਕੋਈ ਇਦਾਂ ਦੀ ਗੱਲ ਨਹੀਂ ਕੋਈ, ਹਨਾ। ਇੱਕ ਬੰਦਾ ਦੁਨੀਆ ਤੇ ਹੀ ਨਹੀਂ ਰਿਹਾ, ਉਹਦੇ ਨਾਲ ਵੈਰ ਕਾਹਦਾ ਕਰਨਾ? ਨਾਲੇ ਕੋਈ ਸਾਡੀ ਕਿਹੜੀ ਜ਼ਮੀਨ 'ਤੇ ਇਕੱਲਾ ਮੇਰਾ ਦੱਬ ਲਿਆ ਸੀ ਹਨਾ। ਮੇਰੇ ਤੋਂ ਛੋਟਾ ਸਿੱਧੂ 5 6 7 ਸਾਲ, ਮੇਰੀ 33 ਸਾਲ ਦੀ ਉਮਰ ਆ।
ਜਿਉਂਦੇ ਜੀ ਤਾਂ ਉਹਦੀ ਮਾਤਾ ਤੱਕ ਤੋਂ ਮਾਫੀਆਂ ਮੰਗਵਾਈਆਂ ਤੇ ਅੱਜ ਉਹਨੂੰ ਕਹਿੰਦੇ ਵੀ ਉਹ ਸਾਡੀ ਕੌਮ ਦਾ ਹੀ ਸੇਵਾਦਾਰ ਆ।
ਬਹੁਤ। ਬਿਲਕੁਲ ਬਿਲਕੁਲ। ਉਹ ਜੇ ਉਹਦੀ ਵਿਚਾਰੇ ਦੀ ਸਿਕਿਉਰਿਟੀ ਨਾ ਉਦੋਂ ਮਤਲਬ ਕਿ ਲੈਂਦੇ ਜਾਂ ਉਹਦੇ ਇਲਾਕੇ ਦੇ ਉਹਨੂੰ ਵੋਟ ਵੋਟ ਪਾ ਦਿੰਦੇ, ਜੇ ਜਾਂਦਾ ਵੱਜ ਜਾਂਦਾ। ਕਿਉਂ ਪਰ ਕਿਉਂਕਿ ਉੱਥੇ ਦੇ ਵੀ ਰੈਪਰ ਆ ਬਹੁਤ, ਬਰੂਨਾ ਬੁਆਏ ਆ, ਇੱਕ ਹੋਰ ਆ, ਉਹ ਸਾਡੇ ਸਿੱਧੂ ਨੂੰ ਕੋਚ ਮੰਨਦਾ ਇੱਥੇ ਮੂਸੇ ਵਾਲੇ ਨੂੰ।
ਇਹਨਾਂ
ਮੂਸੇ ਵਾਲੇ ਨੂੰ ਲਾਈਬੀਰੀਆ 'ਚ ਬਹੁਤ ਸੁਣਿਆ ਜਾਂਦਾ। ਹੋਰ ਵੀ ਛੋਟੀਆਂ ਛੋਟੀਆਂ ਜਿਹੜੀਆਂ ਕਾਲਿਆਂ ਦੀਆਂ ਕੰਟਰੀਆਂ ਆ। ਆਪਣੇ ਆਪ ਨੂੰ ਪ੍ਰੂਫ ਕਰਨਾ ਇੱਥੇ ਬਹੁਤ ਜ਼ਿਆਦਾ ਮੁਸ਼ਕਲ ਆ। ਇੱਥੇ ਬਾਅਦ 'ਚ ਕਦਰ ਪੈਂਦੀ ਆ, ਬਟ ਉਸ ਟਾਈਮ ਬੰਦਾ ਨਹੀਂ ਹੁੰਦਾ। ਦੀਪ ਸਿੱਧੂ ਸੀਗਾ ਹਨਾ, ਉਹ ਵਿਚਾਰਾ ਆਪਣੀ ਪੌਰਸ਼ ਜ਼ਿੰਦਗੀ ਛੱਡ ਕੇ ਉੱਥੇ ਭੁੰਜੇ ਬਹਿੰਦਾ ਹੁੰਦਾ ਸੀ, ਪਤਾ। ਉਹ ਲੋਕੀ ਕਹਿੰਦੇ ਇਹ ਲਾਲਚ ਲਈ ਆਇਆ, ਇਹਦੀ ਫਿਲਮ ਆਉਣ ਵਾਲੀ ਹੈ, ਪ੍ਰਮੋਟ ਕਰਨ ਆਇਆ। ਸ਼ਰਮ ਤਾਂ ਕਰਦੇ ਵੀ ਤੁਸੀਂ, ਉਹ ਕਿਹੜੀ ਕਿਹੜੀ ਫਿਲਮ ਉਹਨਾਂ ਦਾ ਤੁਹਾਡੇ ਕੋਲ ਪ੍ਰਮੋਟ ਕਰਾ ਲਈ। ਚੋਰ ਚੋਰ, ਇੱਕ ਮੋਟਰਸਾਈਕਲ ਪਿੱਛੇ ਚੋਰ ਚੋਰ ਕਹਿਣ ਲੱਗ ਪਏ ਉੱਥੇ, ਉਹ ਬਾਈਕ ਖਰੇ ਲੈ ਗਿਆ ਕਿਸੇ ਦੀ।
ਉਹ ਪਲੈਟੀਨਾ ਮੋਟਰਸਾਈਕਲ ਵਾਲਾ।
ਪਲੈਟੀਨਾ ਕਿੱਡੀ ਗਿਰੀ ਉਹ ਤੇ ਕਿੰਨੀ ਗੰਦੀ ਹੈ। ਸਾਡੇ ਹੀ ਲੋਕ ਸੀਗੇ, ਉਹ ਕਿਹੜਾ ਬਗਾਨੇ ਸੀਗੇ?
ਇਹਨਾਂ ਸਰਕਾਰ।
ਕਿਉਂ ਪਰ ਕਿਉਂਕਿ ਉੱਥੇ ਦੇ ਵੀ ਰੈਪਰ ਆ ਬਹੁਤ, ਬਰੂਨਾ ਬੁਆਏ ਆ, ਇੱਕ ਹੋਰ ਆ, ਉਹ ਸਾਡੇ ਸਿੱਧੂ ਨੂੰ ਕੋਚ ਮੰਨਦਾ ਇੱਥੇ ਮੂਸੇ ਵਾਲੇ ਨੂੰ। ਮੂਸੇ ਵਾਲੇ ਨੂੰ ਲਾਈਬੀਰੀਆ 'ਚ ਬਹੁਤ ਸੁਣਿਆ ਜਾਂਦਾ। ਹੋਰ ਵੀ ਛੋਟੀਆਂ ਛੋਟੀਆਂ ਜਿਹੜੀਆਂ ਕਾਲਿਆਂ ਦੀਆਂ ਕੰਟਰੀਆਂ ਆ, ਜਿੱਥੇ ਸਿੱਖਾਂ ਨਾਲ ਵੱਧ ਕਿਸੇ ਦਾ ਕਿਸੇ ਨੂੰ ਪਤਾ ਨਾ ਹੋਵੇ ਕੋਈ ਹਿੰਦੂ ਕੌਣ ਆ, ਮਾਈਂਡ ਨਹੀਂ ਕਰਨਾ ਕਿ ਹਿੰਦੂ ਕੌਣ ਆ ਜਾਂ ਖੱਤਰੀ ਕੌਣ ਆ, ਕਿਸੇ ਨੂੰ ਉਹ ਕੌਣ, ਪਰ ਇਹ ਜ਼ਰੂਰ ਪਤਾ ਹੋਊਗਾ ਪੰਜਾਬੀ ਇੱਕ ਹੈ ਚੀਜ਼, ਪੰਜਾਬੀ ਹੈ ਨਾ।
ਹੂੰ ਹੂੰ
ਕਿਸੇ ਨੂੰ ਉੱਥੇ ਬਿਹਾਰੀ ਨਹੀਂ ਪਤਾ ਹੋਊਗਾ, ਲਾਈਬੀਰੀਆ 'ਚ ਬਿਹਾਰੀ ਦਾ ਨਹੀਂ ਪਤਾ ਹੋਣਾ, ਯੂਪੀ ਦਾ ਉਹਦਾ ਨਹੀਂ ਪਤਾ ਹੋਏਗਾ, ਪਰ ਤੁਹਾਨੂੰ ਪੰਜਾਬ ਦਾ ਉੱਥੇ ਪਤਾ ਹੋਣਾ। ਪੰਜਾਬ ਦੀ ਛਵੀ ਬਹੁਤ ਆ, I am Punjabi ਹਨਾ।
ਹੂੰ।
ਉਹ ਗੱਲ ਪਹਿਲੇ ਪਹਿਲੇ ਸਿੱਧੂ, ਹੁਣ ਜਦੋਂ ਦੀ ਸਿੱਧੂ ਦੀ ਬਾਇਓਗ੍ਰਾਫੀ ਆਉਂਦੀ ਆ, ਪਤਾ ਵੀ ਪੰਜਾਬ 'ਚੋਂ ਹੀ ਸੀ ਉਹ। ਪੰਜਾਬ ਪਹਿਲਾਂ ਹੀ ਬਹੁਤ ਵਧੀਆ ਆ। ਇਹਨੂੰ ਕੁਛ ਲੋਕ ਵੋਟਾਂ ਦੀ ਖਾਤਰ 'ਚ ਤੋੜਨਾ ਚਾਹੁੰਦੇ ਆ ਵੀ ਇਦਾਂ ਹਨਾ। ਕੁਛ ਚੀਜ਼ਾਂ ਹੈਗੀਆਂ ਜਿਹੜੀਆਂ ਨਹੀਂ ਵੀ ਜੋ ਦਿੱਲੀ ਹੈਂਡਲ ਕਰ ਰਹੀਆਂ, ਉਹ ਗਲਤ ਚੀਜ਼ਾਂ ਹੈਗੀਆਂ ਕੁਛ ਨਾ ਕੁਛ ਤੇ, ਪਰ ਉਹਦੇ 'ਚ ਇਹ ਨਹੀਂ ਵੀ ਮੰਨੀ ਕੁਛ ਨਫ਼ਰਤ ਆ ਕਿਸੇ ਦੇ ਜਾਂ ਤੇ ਕੁਛ ਗਲਤ ਆ ਕਿਸੇ ਦੇ ਦਿਲ 'ਚ ਨਫ਼ਰਤ ਆ। ਇੱਕ ਬੰਦਾ ਆਪਣਾ ਅਗਲਾ ਕਹਿੰਦਾ ਵੀ ਮੈਨੂੰ ਇਹ ਚੀਜ਼ ਹੁਣ ਵੀ ਉੱਥੇ ਬੈਰੀਅਲ ਤੇ ਕੀ ਹਾਲ ਹੋਇਆ ਹੈ ਹਨਾ, ਤੁਹਾਨੂੰ ਪਤਾ ਹੀ ਆ।
ਹੁਣ ਸ਼ੰਭੂ ਖਨੌਰੀ ਬਾਰਡਰ ਤੇ ਮੁੰਡਾ ਮਰਿਆ ਇੱਕ ਸ਼ੁਭਕਰਨ ਸਿੰਘ।
ਹਾਂ ਹਾਂ, ਫਿਰ ਤੇ ਇਹ ਚੀਜ਼ਾਂ ਨਫ਼ਰਤ ਪੈਦਾ ਹੁੰਦੀ ਏਦਾਂ ਦਿਲ 'ਚ ਵੀ ਬੰਦਾ ਕਹਿੰਦਾ ਕਰੇ ਸਾਡੀ ਟਰਬਨ ਕਰਕੇ ਸਾਡੇ ਨਾਲ ਕਰਦੇ ਆ, ਅਸੀਂ ਪੰਜਾਬ ਤੋਂ ਆਏ ਆ ਹਨਾ। ਤੇ ਇਹ ਚੀਜ਼ਾਂ ਪੈਦਾ ਕਰਦਾ ਇਹ VOTING ਜਿਤਾਉਣ ਵਾਸਤੇ ਇਹ ਕਰਦੇ ਆਪਣੇ ਸਾਰੇ ਹਿੰਦੂ ਸਿੱਖ ਈਸਾਈ ਸਾਰੇ ਭਾਈ ਭਾਈ ਆ, ਕੋਈ ਇਦਾਂ ਦੀ ਗੱਲ ਨਹੀਂ ਆ। ਇਹ ਤਾਂ ਚੀਜ਼ਾਂ ਲੀਡਰਾਂ ਲਈ ਆ, ਸਾਡੇ ਲਈ ਆਮ ਬੰਦਿਆਂ ਲਈ ਨਹੀਂ। ਸਾਡੇ ਨਾਲ ਤਾਂ ਇੱਕ ਪਾਸੇ ਹਿੰਦੂ ਤੁਰਿਆ ਹੁੰਦਾ, ਦੂਜੇ ਪਾਸੇ ਮੁਸਲਮਾਨ ਹੁੰਦਾ, ਹਨਾ। ਤੇ
ਪੰਜਾਬ ਦੀ ਪਹਿਚਾਣ ਵੀ ਇਹੀ ਆ ਵੀ ਸਾਰੇ ਧਰਮ ਸਾਂਝੀ ਵਾਲਤਾ।
ਹਾਂ ਹਾਂ, ਬਿਲਕੁਲ ਬਿਲਕੁਲ। ਇਹ ਨਹੀਂ, ਇਹ ਲੀਡਰਾਂ ਲਈ ਆ, ਇਹ ਉਹ ਫਲਾਨਾ, ਇਹ ਸਾਡੇ ਲਈ ਨਹੀਂ। ਜਿਨ੍ਹਾਂ ਨੇ ਕੁਝ ਕੱਢਣਾ ਪਾਉਣਾ ਧਰਮ ਦੇ ਨਾਂ ਤੇ, ਉਹ ਚੀਜ਼ਾਂ ਇਦਾਂ ਦੀਆਂ ਕਰਦੀਆਂ। ਆਮ ਬੰਦਾ ਤਾਂ ਕਰਦਾ ਹੀ ਨਹੀਂ ਗੱਲ। ਆਹ ਲੈ ਆ ਮੇਰੇ ਟੈਟੂ ਹੋਣਾ ਇੱਥੇ ਨਾ, ਇਹ ਲਾਹੌਰ ਦਾ ਟੈਟੂ, ਇਹਨੂੰ ਕੀ ਕਹਿੰਦੇ ਆ? ਆਹ ਤੁਹਾਡਾ ਮੈਂ ਕਿਹਾ ਇਹ ਦੇਖਿਓ ਹਨਾ, ਇਹ ਕੀ ਹੈ?
ਲਹਿੰਦਾ ਪੰਜਾਬ, ਚੜ੍ਹਦਾ ਪੰਜਾਬ, ਸਾਂਝੇ ਪੰਜਾਬ ਦਾ ਮਹਾ ਪੰਜਾਬ ਜਿਹਨੂੰ ਆਪਾਂ ਕਹਿ ਸਕਦੇ ਹਾਂ, ਉਹਦਾ ਟੈਟੂ ਬਣਾਇਆ ਤੁਸੀਂ।
ਹਾਂ, ਹਨਾ, ਸਾਰਾ ਕੁਝ।
ਇੱਕ ਪਾਸੇ 1947 ਵੰਡ ਤੇ ਇੱਕ ਪਾਸੇ 1966 ਜਿਹੜਾ ਹਰਿਆਣਾ ਤੇ ਹਿਮਾਚਲ ਵੰਡਿਆ ਗਿਆ।
ਹਾਂ ਹਾਂ, ਬਿਲਕੁਲ ਬਿਲਕੁਲ। ਇਹ ਸਾਡਾ ਪੰਜਾਬ ਸੀਗਾ, ਸਾਡੇ ਸਾਰੇ ਇਕੱਠੇ ਸੀਗੇ। ਇਹ ਵੋਟਾਂ ਵਾਲੇ ਚੱਕਰਾਂ 'ਚ ਤੋੜ ਦਿੱਤਾ ਇਹਦਾ। ਤੁਸੀਂ ਦੇਖਿਆ ਆਮ ਬੰਦਾ ਕਦੀ ਗੱਲ ਕਰਦਾ ਕਿ ਬਈ ਯਾਰ ਹਿੰਦੂ ਮੁਸਲਮਾਨ ਇਹ ਆ, ਇਹ ਵੋਟ ਇਲੈਕਸ਼ਨ ਵਾਲੇ ਹੀ ਕਰਦੇ ਆ ਗੱਲਾਂ। ਸਾਡੇ ਬੰਦੇ ਤਾਂ ਸਾਰੇ ਇਕੱਠੇ ਹੀ ਆ।
ਆਪਾਂ ਨੂੰ ਤਾਂ ਤੁਰੇ ਜਾਂਦੇ ਦੇਖੋ 100 ਦੁਕਾਨਾਂ ਤੋਂ ਆਪਾਂ ਖਰੀਦਦੇ ਹਾਂ, 100 ਖਾਂਦੇ ਪੀਂਦੇ ਹਾਂ, ਆਪਾਂ ਕਦੇ ਨੋਟ ਹੀ ਨਹੀਂ ਕਰਦੇ ਵੀ ਕਿਹੜਾ ਕਿਹੜੇ ਧਰਮ ਦਾ।
ਹਾਂ, ਨਹੀਂ ਉਹ ਇਹ ਨਹੀਂ ਆ, ਵੋਟਾਂ ਵਾਲੀ ਲੜਾਈ ਜਾਂਦੇ ਆ। ਹਾਂ, ਚਲੋ ਇਹ ਆਪਾਂ ਮੁੱਦਾ ਛੱਡੀਏ, ਆਪਾਂ ਹੋਰ ਆਇਓ, ਆਪਾਂ ਗਾਣੇ ਗੁਣੇ ਦੀ ਕਰ ਲਓ ਗੱਲਬਾਤ, ਹਨਾ।
ਹਾਂਜੀ, ਤੁਸੀਂ ਇੱਕ ਰੈਪ ਲਿਖਿਆ ਸੀ, ਨਾ ਮੈਂ ਫੁਕਰ ਪੁਣੇ 'ਚ ਕੀਤਾ ਨਸ਼ਾ ਪ੍ਰਮੋਟ, ਮੈਨੂੰ ਮਰਨ ਦੇ ਪਿੱਛੋਂ ਮੈਨੂੰ ਪੂਜਣਗੇ ਲੋਕ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂ।
ਪਹਿਲਾਂ ਤਾਂ ਉਹ ਰੈਪ ਸੁਣਾਓ, ਫਿਰ ਇਹ ਰੈਪ ਦੇ ਬਾਰੇ ਆਪਾਂ ਗੱਲ ਕਰਦੇ ਹਾਂ।
ਕਹਿੰਦਾ ਉਹ ਇਦਾਂ ਸੀਗਾ ਗਾਣਾ, ਕਹਿੰਦਾ ਇੰਸਟਾਗ੍ਰਾਮ ਬਣ ਚੁੱਕੀ ਪੌਨ ਸਾਈਡ ਜਿਸਮਾਂ ਦੀ ਜਿੱਦਾਂ, ਹੈ ਨਾ, ਇੰਸਟਾਗ੍ਰਾਮ ਤੇ ਸੀਗਾ ਉਹ ਗਾਣਾ, ਹਨਾ।
ਹਾਂਜੀ।
ਮਤਲਬ ਇਹ ਕਿ ਇਦਾਂ ਆ ਕਿ ਜਦੋਂ ਤੁਸੀਂ ਆਪਣੇ ਆਪ ਨੂੰ ਪ੍ਰੂਫ ਕਰਨਾ ਨਾ, ਤੁਸੀਂ ਆਪਣੇ ਆਪ ਨੂੰ ਪ੍ਰੂਫ ਕਰਨਾ ਇੱਥੇ ਬਹੁਤ ਜ਼ਿਆਦਾ ਮੁਸ਼ਕਲ ਆ। ਇੱਥੇ ਬਾਅਦ ਚ ਕਦਰ ਪੈਂਦੀ ਆ, ਬਟ ਉਸ ਟਾਈਮ ਬੰਦਾ ਨਹੀਂ ਹੁੰਦਾ ਕੋਲ, ਹਨਾ। ਇਹ ਦੁਨੀਆ ਦੀ ਫਿਤਰਤ ਆ, ਹਨਾ। ਤੇ ਨਹੀਂ ਨਹੀਂ ਨਹੀਂ, ਸਿੱਧੂ ਮੂਸੇ ਵਾਲੇ ਨਾਲ ਕੀ, ਇਹ ਤਾਂ ਸਾਰਿਆਂ ਨਾਲ ਹੋਇਆ।
ਇਹ ਗੱਲ ਤੁਹਾਡੀ ਕਿਤੇ ਨਾ ਕਿਤੇ ਸਿੱਧੂ ਮੂਸੇਵਾਲਾ ਵੱਲ ਨਹੀਂ ਯਾਰੀ ਨਹੀਂ, ਜਿਵੇਂ ਜਿਉਂਦੇ ਤੋਂ ਉਹਨਾਂ ਤੋਂ ਮਾਫੀਆਂ ਮੰਗਾਉਂਦੇ ਰਹੇ।
ਟੂਪਾਕ ਨਾਲ ਇਹ ਹੋਇਆ, ਟੂਪਾਕ ਨਾਲ ਇਦਾਂ ਹੋਇਆ, ਨਿਪਸੀ ਨਾਲ ਇਦਾਂ ਹੋਇਆ, ਹਨਾ। ਬਹੁਤ ਖਰੇ ਖਰੇ ਰੈਪਰ ਵਾ ਬਾਕੀ ਸਿੱਧੂ ਆ, ਸਿੱਧੂ ਨਾਲ ਆਪਾਂ ਜਦੋਂ ਜੀਂਦੇ ਸੀਗੇ ਅਸੀਂ ਵੀ ਬਥੇਰਾ ਲੜੇ ਉਹਨਾਂ, ਕੋਈ ਇਦਾਂ ਦੀ ਗੱਲ ਨਹੀਂ ਕੋਈ, ਹਨਾ। ਇੱਕ ਬੰਦਾ ਦੁਨੀਆ ਤੇ ਹੀ ਨਹੀਂ ਰਿਹਾ, ਉਹਦੇ ਨਾਲ ਵੈਰ ਕਾਹਦਾ ਕਰਨਾ? ਨਾਲੇ ਕੋਈ ਸਾਡੀ ਕਿਹੜੀ ਜ਼ਮੀਨ 'ਤੇ ਇਕੱਲਾ ਮੇਰਾ ਦੱਬ ਲਿਆ ਸੀ, ਹਨਾ। ਮੇਰੇ ਤੋਂ ਛੋਟਾ ਸਿੱਧੂ 5 6 7 ਸਾਲ, ਮੇਰੀ 33 ਸਾਲ ਦੀ ਉਮਰ ਆ।
ਹਾਂਜੀ।
ਸਿੱਧੂ ਦਾ ਮੇਰੇ ਤੋਂ ਬਹੁਤ ਛੋਟਾ ਸੀ।
ਨਹੀਂ, ਮੈਂ ਤੁਹਾਨੂੰ ਪਰਸਨਲੀ ਨਹੀਂ ਕਹਿ ਰਿਹਾ, ਆਮ ਲੋਕਾਂ ਦੀ ਵੀ ਗੱਲ ਕਰ ਰਿਹਾ। ਜਿਉਂਦੇ ਜੀ ਤਾਂ ਉਹਦੀ ਮਾਤਾ ਤੱਕ ਤੋਂ ਮਾਫੀਆਂ ਮੰਗਵਾਈਆਂ ਤੇ ਅੱਜ ਉਹਨੂੰ ਕਹਿੰਦੇ ਵੀ ਉਹ ਸਾਡੀ ਕੌਮ ਦਾ ਹੀ ਸੇਵਾਦਾਰ ਆ।
ਬਹੁਤ ਬਿਲਕੁਲ ਬਿਲਕੁਲ। ਉਹ ਜੇ ਉਹਦੀ ਵਿਚਾਰੇ ਦੀ ਸਿਕਿਉਰਿਟੀ ਨਾ ਉਦੋਂ ਮਤਲਬ ਕਿ ਲੈਂਦੇ ਜਾਂ ਉਹਦੇ ਇਲਾਕੇ ਦੇ ਉਹਨੂੰ ਵੋਟ ਵੋਟ ਪਾ ਦਿੰਦੇ, ਜੇ ਜਾਂਦਾ ਵੱਜ ਜਾਂਦਾ। ਬਾਕੀ ਇਹ ਤਾਂ ਚੀਜ਼ ਭਾਜੀ ਗੱਲਾਂ ਬਾਤਾਂ ਮੈਂ ਪਹਿਲਾਂ ਵੀ ਗਾਣੇ 'ਚ ਮੈਂ ਟ੍ਰਿਬਿਊਟ ਵੀ ਦਿੱਤਾ ਸੀ, ਇਹ ਚੀਜ਼ਾਂ ਆਪਾਂ ਬਾਰ-ਬਾਰ ਉਹੀ ਹੈ ਨਾ ਕਿ ਸਾਨੂੰ ਵੀ ਪਤਾ ਆ ਵੀ ਇੱਥੇ ਜਿੰਦੇ ਨਹੀਂ ਵੈਲਿਊ ਪੈਂਦੀ, ਬਾਅਦ 'ਚ ਹੀ ਬੰਦੇ ਦੀ ਵੈਲਿਊ ਪੈਣੀ ਆ। ਦੀਪ ਸਿੱਧੂ ਸੀਗਾ, ਹਨਾ, ਉਹ ਵਿਚਾਰਾ ਆਪਣੀ ਪੌਰਸ਼ ਜ਼ਿੰਦਗੀ ਛੱਡ ਕੇ ਉੱਥੇ ਭੁੰਜੇ ਬਹਿੰਦਾ ਹੁੰਦਾ ਸੀ, ਪਤਾ।
ਉਹ ਲੋਕੀ ਕਹਿੰਦੇ ਇਹ ਲਾਲਚ ਲਈ ਆਇਆ, ਇਹਦੀ ਫਿਲਮ ਆਉਣ ਵਾਲੀ ਹੈ, ਪ੍ਰਮੋਟ ਕਰਨ ਆਇਆ। ਸ਼ਰਮ ਤਾਂ ਕਰਦੇ ਵੀ ਤੁਸੀਂ, ਉਹ ਕਿਹੜੀ ਕਿਹੜੀ ਫਿਲਮ ਉਹਨਾਂ ਦਾ ਤੁਹਾਡੇ ਕੋਲ ਪ੍ਰਮੋਟ ਕਰਾ ਲਈ, ਕਿਹੜਾ ਉਹ ਪੋਸਟਰ ਲੈ ਕੇ ਕਿਸਾਨਾਂ 'ਚ ਬਹਿ ਗਿਆ, ਹਨਾ? ਇਦਾਂ ਦੇ ਉਹਨੂੰ ਚੋਰ ਚੋਰ, ਇੱਕ ਮੋਟਰਸਾਈਕਲ ਪਿੱਛੇ ਚੋਰ ਚੋਰ ਕਹਿਣ ਲੱਗ ਪਏ ਉੱਥੇ, ਉਹ ਬਾਈਕ ਖਰੇ ਲੈ ਗਿਆ ਕਿਸੇ ਦੀ।
ਪਲਟੀਨਾ ਮੋਟਰਸਾਈਕਲ ਵਾਲਾ ਕੰਮ।
ਪਲਟੀਨਾ ਕਿੱਡੀ ਗਿਰੀ ਉਹ ਤੇ ਕਿੰਨੀ ਗੰਦੀ ਹੈ। ਸਾਡੇ ਹੀ ਲੋਕ ਸੀਗੇ, ਉਹ ਕਿਹੜਾ ਬਗਾਨੇ ਸੀਗੇ? ਇਹਨਾਂ ਨੂੰ ਪੁੱਛੋ ਤਾਂ। ਮੈਨੂੰ ਕਹਿੰਦੇ ਵੀ ਸਿੱਧੂ ਇਦਾਂ ਉਦਾਂ ਜੇ ਆਪਾਂ ਯਾਰ ਉਹਦੇ ਨਾਲ ਸਾਡਾ ਕੋਈ ਵੈਰ ਥੋੜੀ ਸੀ, ਨਾ ਸਾਡਾ ਮੁਕਾਬਲਾ। ਸਾਡਾ ਤਾਂ ਮਾੜੀ ਮੋਟੀ ਸਾਈਡ ਤੇ ਰੋਟੀ ਚੱਲੀ ਜਾਂਦੀ, ਆਪਾਂ ਆਪਣਾ ਚਲਾਈ ਜਾਂਦੇ ਆ। ਕਿਸੇ ਨੂੰ ਕਿਸੇ ਨਾਲ ਕੰਪੇਅਰ ਨਹੀਂ ਕਰਨਾ ਚਾਹੀਦਾ। ਮੇਰਾ ਕੰਟੈਂਟ ਅਲੱਗ ਆ, ਮੇਰੀ ਚੀਜ਼ ਅਲੱਗ ਆ, ਹਨਾ? ਅਸੀਂ ਕਦੀ ਮੈਂ ਬਹੁਤ ਘੱਟ ਗਾਣੇ ਜਿਹੜੇ ਉਦਾਂ ਦੇ ਆ, ਗਲਤ ਮਲਤ ਆਪਾਂ ਚੀਜ਼ਾਂ ਨਹੀਂ ਮਤਲਬ ਕਿ ਹਨਾ ਪ੍ਰਮੋਟ ਕਰਨੀਆਂ, ਮੈਂ ਚਾਹੁੰਦਾ ਨਹੀਂ ਉਹ ਚੀਜ਼ਾਂ। ਬਾਕੀ ਸਮਾਂ ਆਊਗਾ ਵੀ ਇੱਕ ਟਾਈਮ ਇਦਾਂ ਦਾ ਵੀ ਆਊਗਾ ਕਿ ਮੇਰੇ ਨਾਂ ਤੇ ਬੁੱਕਾਂ ਲਿਖੀਆਂ ਜਾਣੀਆਂ। ਤੁਹਾਡੇ ਅੱਜ ਆਪਾਂ ਲਾਈਵ ਚੈਨਲ ਤੇ ਕਹਿੰਦੇ, ਇਹੀ ਦੁਨੀਆ ਹੋਣੀ ਆ, ਉਹੀ ਲੌਂਗੀਆ ਹੁਣ ਸਾਰਾ ਕੁਝ ਇੱਥੇ ਹੀ ਹੋਣਾ। ਇਹ ਚੀਜ਼ ਆਪਾਂ ਅਕਾਊਂਟ 'ਚ ਰੱਖਣੀ ਹੈ, ਇਹ ਚੀਜ਼ ਆਪਾਂ ਦਿਮਾਗ 'ਚ। ਬੁੱਕਾਂ ਬਣਨਗੀਆਂ ਇੱਕ ਟਾਈਮ, ਹਨਾ? ਤੇ ਇਦਾਂ ਦਾ ਰੁਤਬਾ ਆਪਾਂ ਅਚੀਵ ਕਰਕੇ ਦਿਖਾਵਾਂਗੇ। ਬਾਕੀ ਮੈਨੂੰ ਲੱਗਦਾ ਹਰੇਕ ਬੰਦੇ ਨੂੰ ਸਟਰਗਲ ਆਪਣੀ ਔਖੀ ਲੱਗਦੀ ਹੈ, ਕਿਉਂਕਿ ਜਿਹੜਾ ਛੋਟੀ ਪੋਜੀਸ਼ਨ ਤੋਂ ਉਹ ਟਾਈਮ ਸੀ 10 ਰੁਪਏ ਤੋਂ ਦੱਸਣਾ, ਕੋਈ ਟਾਈਮ ਇਦਾਂ ਦਾ ਵੀ 10,000 ਦਾ ਇੱਕ ਟਾਈਮ ਲੰਚ ਕਰ ਲਿਆ, ਇੱਕ ਟਾਈਮ ਰੋਟੀ ਖਾ ਲਈ, ਹੈ ਨਾ? ਇਦਾਂ ਦੇ ਵੀ ਟਾਈਮ ਦੇਖੇ ਆ। ਤੇ ਛੋਟੇ ਘਰਾਂ ਦੇ ਵਿੱਚੋਂ ਹੀ ਉੱਠ ਕੇ ਵੱਡੇ 'ਚ ਆਉਂਦਾ ਬੰਦਾ, ਕੋਈ ਇਦਾਂ ਦੀ ਗੱਲ ਨਹੀਂ। ਇੱਥੇ ਪ੍ਰੂਫ ਕਰਨ ਨੂੰ ਜੀ ਜਾਨ ਲੱਗ ਜਾਣੀ ਸਾਡੀ, ਸਾਨੂੰ ਵੀ ਪਤਾ ਹੀ ਆ।
ਤੁਸੀਂ ਬੰਦੀ ਸਿੰਘਾਂ ਦੀ ਗੱਲ ਕੀਤੀ ਹੈ, ਅੰਮ੍ਰਿਤਪਾਲ ਸਿੰਘ ਇਲੈਕਸ਼ਨ 'ਚ ਖੜ੍ਹੇ ਆ, ਜੇਲ੍ਹ ਦੇ ਵਿੱਚ ਬੰਦ ਹੋਣ ਦੇ ਬਾਵਜੂਦ ਇਲੈਕਸ਼ਨ 'ਚ ਖੜ੍ਹੇ ਆ, ਤੁਸੀਂ ਉਹਨਾਂ ਨੂੰ ਸਪੋਰਟ ਕਰਦੇ ਹੋ?
ਹਾਂ ਹਾਂ ਬਿਲਕੁਲ। ਹਾਂ ਹਾਂਜੀ ਹਾਂਜੀ। ਹਾਂ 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 ਹਾਂ, ਕਰਦਾ ਕਰਦਾ।
ਤੁਹਾਨੂੰ ਦੇਖਿਆ ਤਾਂ ਹੈ ਨਹੀਂ ਖਡੂਰ ਸਾਹਿਬ ਪ੍ਰਚਾਰ ਕਰਦੇ ਨੂੰ।
ਨਹੀਂ ਨਹੀਂ ਨਹੀਂ, ਪ੍ਰਚਾਰ ਕਰਨ ਦਾ ਦੇਖੋ ਮੇਰੀ ਇੱਕ ਗੱਲ ਸੁਣੋ, ਸਪੋਰਟ ਕਰਨੀ ਕਿਸੇ ਨੂੰ ਦਿਲ 'ਚ, ਮੈਂ ਇੱਥੇ ਘੁੰਮੀ ਜਾਵਾਂ ਫਲਾਣੇ ਨੂੰ ਵੋਟ ਪਾਉਣੀ, ਵੋਟ ਮੈਂ ਜਾ ਕੇ ਕਿਸੇ ਹੋਰ ਨੂੰ ਪਾਇਆ ਵਾਂ, ਉਹ ਦਿਖਾਵਾ ਥੋੜ੍ਹੀ ਕਰਨਾ ਕਿਸੇ ਨੂੰ। ਸਪੋਰਟ ਆ ਸਾਹਮਣੇ, ਹੁਣ ਤੁਸੀਂ ਕੁਐਸਚਨ ਸਪੋਰਟ ਹੀ ਆ ਸਾਹਮਣੇ ਕਿਹਾ, ਹਨਾ? ਇੱਦਾਂ ਦੀ ਨਹੀਂ ਕੋਈ।
ਤਾਂ ਇਹਨੂੰ ਮੈਂ ਪੁੱਛਿਆ, ਮੈਂ ਕਿਹਾ ਵੀ ਪਤਾ ਲੱਗ ਜਾਵੇ ਬਾਈ ਹੁਣਾਂ ਦਾ।
ਹਾਂ, ਨਹੀਂ ਨਹੀਂ, ਉਹ ਨਹੀਂ ਇੱਦਾਂ ਦੀ ਗੱਲ। ਸਪੋਰਟ ਬੰਦਾ ਇੱਕ ਮੈਂ ਸ਼ਾਇਦ ਕਿਸੇ ਕਰਕੇ ਨਾ ਕਰਾਂ, ਉਹਦੀ ਮਾਂ ਦੀਆਂ ਅੱਖਾਂ ਨਾ ਇੱਦਾਂ ਦੇ ਬਹੁਤ ਬੰਦੀ ਸਿੰਘ ਜਿਹੜੇ, ਚਲੋ ਇਹ ਹਾਲੇ ਬੰਦੀ ਨਹੀਂ, ਉਹ ਬੰਦੀ ਸਿੰਘ ਨਹੀਂ ਆਪਾਂ ਕਹਿ ਸਕਦੇ ਹਾਲੇ ਅੰਮ੍ਰਿਤਪਾਲ ਬਾਈ ਨੂੰ, ਉਹ ਹਾਲੇ ਉਹਨਾਂ ਦਾ ਤਾਂ ਟਰੈਪ ਹਾਲੇ ਸ਼ੁਰੂ ਹੀ ਹੋਇਆ ਆ।
ਹੂੰ
ਬੰਦੀ ਸਿੰਘ ਉਹ ਆ ਜਿਹੜੇ 30-30 ਸਾਲ ਤੋਂ ਅੰਦਰ ਵਾ, ਠੀਕ ਆ। ਤੇ ਆਪਾਂ ਜੇ ਇਹਨੂੰ ਵੀ ਨਹੀਂ ਹੁਣ ਬਚਾਇਆ ਜਾਂ ਇਹਦੀ ਹੈਲਪ ਕੀ ਕੀਤੀ, ਇਹਦਾ ਵੀ ਸਮਾਂ ਉਹ ਉਹਨਾਂ ਵਾਲਾ ਹੋ ਜਾਊਗਾ ਖਰਾਬ। ਕਿਸੇ ਦਾ ਮਾਂ ਦਾ ਪੁੱਤ ਵਾ ਅੰਦਰ, ਤੇ ਚਲੋ ਉਹਨੂੰ ਉਸ ਤਰੀਕੇ ਨਾਲ ਉਹ ਵਰਤ ਸਕਦਾ। ਬਸ ਸਾਡਾ ਇਹ ਮੇਰਾ ਇਹ ਪਰਸਨਲੀ ਰਿਵਿਊ ਆ ਵੀ ਉਹ ਕਿਉਂਕਿ ਤਾਕਤ ਇੱਕ ਸਰਕਾਰੀ ਤਾਕਤ ਨੂੰ ਸਰਕਾਰੀ ਤਾਕਤ ਸ਼ਾਇਦ ਰੋਕ ਸਕਦੀ ਆ, ਆਮ ਬੰਦੇ ਦੀ ਇੰਨੀ ਨਹੀਂ ਚੱਲਦੀ, ਹਨਾ?
ਹਾਂਜੀ।
ਤੇ ਬਸ ਉਹਦਾ ਬਚਾਅ ਹੋ ਸਕਦਾ। ਅਸੀਂ ਕਿਸੇ ਧਰਮ ਨੂੰ ਲੈ ਕੇ ਜਾਂ ਉਹ ਧਰਮ ਦੀ ਜਾਂ ਜੇ ਵਾਰੀ ਇੱਕ ਨਾ ਮਾਂ ਉਹਦੀ ਨੂੰ ਦੇਖ ਕੇ ਤੇ ਤੁਸੀਂ ਦੇਖ ਲਿਓ ਉਹਦੀਆਂ ਅੱਖਾਂ 'ਚ ਤੁਹਾਨੂੰ ਲੱਗੂਗਾ ਯਾਰ ਕੋਈ ਨਹੀਂ ਪਾ ਦਿਓ, ਵੋਟ ਪਾ ਦਿਓ ਯਾਰ, ਬੱਚਾ ਅਗਲੀ ਦਾ ਆ ਜਾਊਗਾ। ਇਹ ਚੀਜ਼ ਨੂੰ ਸੋਚ ਕੇ, ਹੋਰ ਪਾਸੇ ਨਹੀਂ ਇਹ ਚੀਜ਼ ਨੂੰ ਗੱਲ ਨੂੰ ਲੈ।
ਮਤਲਬ ਖਾਲਿਸਤਾਨ ਦਾ ਇਹਦੇ ਨਾਲ ਕੋਈ ਲਿੰਕ ਨਹੀਂ, ਇੱਕ ਐਜ਼ ਏ ਹਿਊਮਨ ਤੁਹਾਨੂੰ ਲੱਗਦਾ ਵੀ ਉਹਨੂੰ ਜੇਲ੍ਹ ਤੋਂ ਬਾਹਰ ਆਉਣਾ ਚਾਹੀਦਾ?
ਹਾਂ। ਹਾਂ, ਨਹੀਂ, ਕਿਤੇ ਨਾ ਕਿਤੇ ਬਹੁਤ ਸਿੱਖਾਂ ਨਾਲ ਭੇਦਭਾਵ ਕੀਤਾ ਗਿਆ, ਇਹ ਸਾਫ਼ ਕਲੀਅਰ ਆ ਗੱਲ, ਕੀਤਾ ਗਿਆ ਕਿਤੇ ਨਾ ਕਿਤੇ। ਪਰ ਖਾਲਿਸਤਾਨ ਆਪਾਂ ਨੂੰ ਉਹਦੀ ਡੈਫੀਨੇਸ਼ਨ ਨਹੀਂ ਪਤਾ, ਆਪਾਂ ਉਹਦੇ ਬਾਰੇ ਕੋਈ ਗੱਲ ਨਹੀਂ ਕਰ ਸਕਦੇ ਵੀ ਉਹ ਨਹੀਂ, ਆਪਾਂ ਚੀਜ਼ ਦਾ ਪਤਾ ਹੀ ਨਹੀਂ ਸਾਨੂੰ ਉਹਦੇ ਬਾਰੇ ਆਪਾਂ ਹਨਾ। ਸਿੱਖਾਂ ਲਈ ਆਪਾਂ ਹਮੇਸ਼ਾ ਆ।